ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਸਾਡਾ YouTube channel Jugnu Gamiwala ਤੇ ਮੈਂ ਤੁਹਾਡਾ ਆਪਣਾ ਹਰਵਿੰਦਰ ਸਿੰਘ ਸਿੱਧੂ। ਜਿਵੇਂ ਕਿ ਅਕਸਰ ਅਸੀਂ ਤੁਹਾਨੂੰ ਕਿਸੇ ਨਾ ਕਿਸੇ ਇਨਸਾਨਾਂ ਨਾਲ ਮਿਲਵਾਉਂਦੇ ਰਹਿੰਦੇ ਹਾਂ, ਕਿਸੇ ਨਾ ਕਿਸੇ ਇਹੋ ਜਿਹੀ ਸ਼ਖਸੀਅਤ ਨਾਲ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਬੜੇ ਕੌੜੇ ਤੇ ਮਿੱਠੇ ਤਜਰਬੇ ਦੇਖੇ ਹੁੰਦੇ ਨੇ। ਉਸੇ ਲੜੀ ਨੂੰ ਅੱਗੇ ਤੋਰਨ ਦੇ ਲਈ ਅੱਜ ਅਸੀਂ ਤੁਹਾਡੀ ਮੁਲਾਕਾਤ ਇੱਕ ਇਹੋ ਜਿਹੇ ਇਨਸਾਨ ਨਾਲ ਕਰਵਾ ਰਹੇ ਹਾਂ ਤੇ ਇੱਕ ਇਹੋ ਜਿਹੀ ਉਹਦੀ ਜੀਵਨ ਸਾਥਣ ਨਾਲ ਕਰਵਾ ਰਹੇ ਹਾਂ ਜਿਹਦੇ ਦੋਨੋਂ ਬਾਹਾਂ ਨਹੀਂ, ਦੋਨੋਂ ਬਾਹਾਂ ਤੋਂ ਅਪਾਹਿਜ ਇਨਸਾਨ, ਜਿਹਦੀ ਜ਼ਿੰਦਗੀ ਦਾ ਕੋਈ ਰਾਸਤਾ ਨਹੀਂ ਸੀ ਤੇ ਫਿਰ ਵੀ ਉਹਨਾਂ ਦੀ ਇੱਕ ਵਿਆਹੁਤਾ ਜ਼ਿੰਦਗੀ, ਇੱਕ ਲਵ ਮੈਰਿਜ ਜਿਹਨੂੰ ਆਪਾਂ ਕਹਿ ਸਕਦੇ ਹਾਂ, ਜ਼ਿੰਦਗੀ ਦਾ ਉਹ ਹਸੀਨ ਸਫ਼ਰ ਜਿਹੜਾ ਆਪਾਂ ਇਹ ਸੋਚ ਕੇ ਚੱਲਦੇ ਹਾਂ ਕਿ ਕਿਸੇ ਇੱਕ ਪੂਰਨ ਪਰਪੱਕ ਇਨਸਾਨ ਨਾਲ ਕੱਟਿਆ ਜਾ ਸਕਦਾ ਹੈ ਤੇ ਬਿਨਾਂ ਬਾਹਾਂ ਤੋਂ ਜਿਸ ਇਨਸਾਨ ਨਾਲ, ਜਿਸ ਕੁੜੀ ਦੀ ਲਵ ਮੈਰਿਜ ਹੋਈ ਹੈ, ਅੱਜ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਸਾਨੂੰ ਇਹ ਚੀਜ਼ ਦੱਸੋ ਵੀ ਜਦੋਂ ਤੁਹਾਡੀ ਲਵ ਮੈਰਿਜ ਹੋਈ ਸੀਗੀ, ਤੁਸੀਂ ਦੱਸ ਰਹੇ ਹੋ ਵੀ ਤੁਹਾਡੀ ਲਵ ਮੈਰਿਜ ਹੈ।
ਹਾਂਜੀ।
ਤੁਹਾਡੀ ਪਹਿਲੀ ਮੁਲਾਕਾਤ ਜਾਂ ਤੁਸੀਂ ਮਿਲੇ ਕਿਵੇਂ ਸੀ, ਸਾਨੂੰ ਉਹਦੇ ਬਾਰੇ ਥੋੜੀ ਜਾਣਕਾਰੀ।
ਹਾਂਜੀ, ਅਸੀਂ ਫੇਸਬੁੱਕ ਤੇ ਗੱਲ ਹੋਈ ਸਾਡੀ, ਇੰਸਟਾਗ੍ਰਾਮ, ਫੇਸਬੁੱਕ ਦੋਨੇ ਆਈਡੀਆਂ ਬਣੀ ਹੋਈ ਸੀ। ਉਹ ਤੋਂ ਮੈਸੇਜ ਤੇ ਗੱਲ ਹੁੰਦੀ ਸੀਗੀ ਤੇ ਮੈਂ ਇਹਨਾਂ ਦੀ ਪਹਿਲਾਂ ਪ੍ਰੋਫਾਈਲ ਨਹੀਂ ਦੇਖੀ ਸੀਗੀ। ਚਲੋ ਠੀਕ ਹੈ, ਜਦੋਂ ਗੱਲ ਹੋਈ, ਦਿਲ ਮਿਲਿਆ, ਫਿਰ ਮੈਂ ਇਹਨਾਂ ਦੀ ਪ੍ਰੋਫਾਈਲ ਦੇਖੀ, ਇਹਨਾਂ ਦੀ ਪਿਕਸ ਦੇਖੀਆਂ ਤੇ ਫਿਰ ਵੀ ਮੈਂ ਸੋਚਿਆ ਕਿ ਨਹੀਂ ਚਲੋ ਬੰਦਾ ਦਿਲ ਤੋਂ ਬਹੁਤ ਜ਼ਿਆਦਾ ਵਧੀਆ ਹੈ ਨਾ, ਕਿ ਮਤਲਬ ਕਿ ਮੈਂ ਸਾਰਿਆਂ ਨੂੰ ਦੇਖ ਚੁੱਕੀ ਸੀ, ਘਰ ਬਾਰ ਵੀ ਦੇਖ ਚੁੱਕੀ ਸੀ ਫੋਟੋਆਂ 'ਚ, ਫਿਰ ਮੈਂ ਐਕਸੈਪਟ ਕਰ ਲਿਆ।
ਤੁਹਾਨੂੰ ਕਿੰਨਾ ਕੁ ਮੰਨ ਲਓ ਇੱਕ ਸਮਾਂ, ਜਿਵੇਂ ਆਪਾਂ ਕਹਿ ਸਕਦੇ ਹਾਂ ਨਾ, ਮਹੀਨਾ, ਦੋ ਮਹੀਨੇ, ਸਾਲ ਡੇਢ, ਅੱਛਾ, 1.5 ਸਾਲ ਤੱਕ ਤੁਹਾਡੀ ਗੱਲਬਾਤ ਚੱਲਦੀ ਤੇ ਉਦੋਂ ਤੁਹਾਨੂੰ ਪਤਾ ਸੀਗਾ ਵੀ ਇਹ ਦੋਨੇ ਬਾਹਾਂ ਤੋਂ ਅਪਾਹਿਜ ਨੇ?
ਹਾਂਜੀ, ਅਸੀਂ 1.5 ਸਾਲ ਗੱਲ ਕੀਤੀ ਸੀ। ਹਾਂਜੀ, ਮਤਲਬ ਹਾਂਜੀ, ਗੱਲ ਹੁੰਦੀ ਰਹੀ ਹੈ। ਹਾਂਜੀ, ਮੈਂ ਫੋਟੋਆਂ ਦੇਖੀਆਂ ਹੋਈਆਂ ਸੀ। ਮੈਂ ਇਹਨਾਂ ਨੂੰ ਪੁੱਛਿਆ ਸੀ, ਮੈਂ ਕਿਹਾ ਕਿ ਤੁਸੀਂ ਝੂਠ ਬੋਲ ਰਹੇ ਹੋ ਕਿ ਤੁਸੀਂ ਫੋਟੋ ਕਿਸੇ ਹੋਰ ਦੀ ਭੇਜ ਰਹੇ ਹੋ?
ਬਿਲਕੁਲ।
ਇਹ ਕਹਿੰਦੇ ਕਿ ਨਹੀਂ, ਮੇਰੀ ਆਪਦੀ ਫੋਟੋ ਆ। ਮੈਂ ਸੋਚਿਆ ਕਿ ਕੋਈ ਬੰਦਾ ਇੰਨਾ ਦਿਲ ਸਾਫ਼ ਹੋ ਕੇ ਨਹੀਂ, ਅੱਜ ਕੱਲ੍ਹ ਦੁਨੀਆ ਇਹੋ ਜਿਹੀ ਪਈ ਹੈ, ਕੋਈ ਆਪਦੀ ਕਿਸੇ ਹੋਰ ਦੇ ਫੋਟੋਆਂ ਚੱਕ ਚੱਕ ਭੇਜੀ ਜਾਂਦੇ ਆ ਨਾ, ਬਹੁਤ ਦੁਨੀਆ ਜਾਲ 'ਚ ਫਸਾਉਂਦੀ ਹੈ, ਪਰ ਇਹਨਾਂ ਨੇ ਸਾਰੀ ਚੀਜ਼ ਰੀਅਲ ਦਿਖਾਈ ਹੈ, ਘਰ ਦੀਆਂ ਵੀਡੀਓ ਭੇਜੀ ਹੈ ਆਪਦੀਆਂ, ਮਤਲਬ ਕਿ ਮੰਮੀ ਦੀ ਫੋਟੋ, ਸਾਰਾ ਕੁਝ ਦੇਖਿਆ ਹੀ ਮੈਂ।
ਤੇ ਇੱਕ ਭੈਣੇ, ਜਦੋਂ ਤੁਸੀਂ ਮੰਨ ਲਓ ਦੱਸੀ ਹੈ ਨਾ ਇਹ ਗੱਲ, ਆਖਰ ਨੂੰ ਆਪਾਂ ਮੰਨ ਲਓ ਜਦੋਂ ਕੋਈ ਜ਼ਿੰਦਗੀ ਦਾ ਐਡਾ ਵੱਡਾ ਸਟੈਪ ਚੱਕਦੇ ਹਾਂ, ਤਾਂ ਸਭ ਤੋਂ ਪਹਿਲਾਂ ਆਪਾਂ ਆਪਦੇ ਪਰਿਵਾਰ ਨਾਲ ਗੱਲ ਕਰਦੇ ਹਾਂ ਨਾ।
ਹਾਂਜੀ। ਹਾਂਜੀ।
ਤੇ ਜਦੋਂ ਤੁਸੀਂ ਆਪਦੇ ਪਰਿਵਾਰ ਨੂੰ ਇਹ ਗੱਲ ਦੱਸੀ ਸੀ ਵੀ ਮੈਨੂੰ ਮੁੰਡਾ ਪਸੰਦ ਹੈ, ਚਲੋ ਮੁੰਡਾ ਤਾਂ ਐਕਸੈਪਟ ਕਰ ਲਿਆ ਹੋਣਾ ਘਰਦਿਆਂ ਨੇ, ਹਨਾ?
ਹਾਂਜੀ। ਹਾਂਜੀ।
ਤੇ ਤੁਸੀਂ ਫਿਰ ਜਦੋਂ
ਨਹੀਂ, ਘਰਦਿਆਂ ਨੇ ਪੁੱਛਿਆ ਸੀ ਕਿ ਤੈਨੂੰ ਕੀ ਗੁਣ ਲੱਗਿਆ ਕਿ ਤੇਰੇ ਲਈ ਇੰਨੇ ਇੰਨੇ ਅੱਛੇ ਰਿਸ਼ਤੇ ਆ ਰਹੇ ਆ ਨਾ, ਕਿ ਤੂੰ ਅਪਾਹਿਜ ਨਾਲ ਹੀ ਕਾਹਤੋਂ ਵਿਆਹ ਕਰਵਾ ਰਹੀ ਹੈ?
ਨਹੀਂ, ਮੈਂ ਉਹੀ ਗੱਲ ਕਹਿੰਦਾ ਸੀ ਨਾ ਵੀ ਜਦੋਂ ਘਰਦਿਆਂ ਨੂੰ ਇਸ ਚੀਜ਼ ਦਾ ਪਤਾ ਲੱਗਿਆ ਨਾ, ਉਹ ਇੱਕ ਸ਼ੌਕ ਜਿਹਾ ਨਹੀਂ ਹੋਏ?
ਹਾਂਜੀ, ਹੋਏ ਸੀਗੇ। ਉਹ ਕਹਿੰਦੇ ਕਿ ਨਾ ਵੀ ਤੈਨੂੰ ਇੰਨੇ ਰਿਸ਼ਤੇ ਆ ਰਹੇ ਆ, ਫਿਰ ਤੂੰ ਅਪਾਹਿਜ ਨਾਲ ਹੀ ਕਾਹਤੋਂ ਕਰਾਉਣਾ ਚਾਹੁੰਦੀ ਆ? ਫਿਰ ਮੈਂ ਉਹਨੂੰ ਕਿਹਾ ਕਿ ਬੰਦੇ ਦਿਲ ਸਾਫ਼ ਹੈ, ਕਿ ਆਪਾਂ ਅਪਾਹਿਜ ਨਹੀਂ ਦੇਖਣਾ, ਕਿ ਅੱਜ ਵੀ ਮੈਨੂੰ ਸੁੱਖ ਆ, ਠੀਕ ਆ, ਕੋਈ ਕੁੱਟਮਾਰ ਨਹੀਂ ਹੈਗੀ ਹਨਾ। ਮਤਲਬ ਮੈਂ ਇਹਨਾਂ ਨੂੰ ਸਾਂਭਦੀ ਵੀ ਆ, ਠੀਕ ਆ, ਮੈਨੂੰ ਵੀ ਹਰੇਕ ਚੀਜ਼ ਮਿਲ ਰਹੀ ਆ। ਆਏਂ ਨਹੀਂ ਕਿ ਇਹਨਾਂ ਦੇ ਬਾਹਾਂ ਨਹੀਂ ਤੇ ਕੋਈ ਕੰਮ ਨਹੀਂ ਕਰ ਰਹੇ, ਨਹੀਂ, ਸਾਡੇ ਜ਼ਮੀਨ ਹੈ, ਠੇਕੇ ਦਿੱਤੀ ਹੋਈ ਹੈ, ਵਧੀਆ ਸਾਡਾ ਖਰਚਾ ਹੋ ਰਿਹਾ, ਮਤਲਬ ਕਿ ਵਧੀਆ ਅਸੀਂ ਐਸ਼ ਕਰ ਰਹੇ ਹਾਂ।
ਬਾਈ ਜੀ, ਤੁਹਾਨੂੰ ਮੰਨ ਲਓ ਕਿਵੇਂ ਲੱਗਿਆ ਸੀਗਾ ਹਨਾ ਜਦੋਂ ਤੁਹਾਡੀ ਪਹਿਲੀ ਵਾਰ ਗੱਲਬਾਤ ਹੋਈ ਹੋਣੀ, ਜਾਂ ਉਸ ਤੋਂ ਬਾਅਦ ਤੁਹਾਡੀ ਇਹ ਗੱਲਬਾਤ ਅੱਗੇ ਚੱਲਦੀ ਚੱਲਦੀ ਇੱਕ ਰਿਸ਼ਤੇ ਤੱਕ ਚਲੀ ਗਈ, ਤੁਹਾਨੂੰ ਕੀ ਮਹਿਸੂਸ ਹੁੰਦਾ ਸੀ ਵੀ ਕੀ ਇਹ ਗੱਲ ਸਿਰੇ ਚੜ੍ਹ ਜੂਗੀ?
ਬਾਈ ਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਮੇਰੇ ਕੋਲੇ ਆਏ।
ਤੇ ਉਹ ਤੋਂ ਬਾਅਦ ਆਪਾਂ ਚਲੋ ਗੱਲ ਸਟਾਰਟ ਕਰਦੇ ਹਾਂ। ਮੇਰੇ ਭਤੀਜਾ ਹੈ ਹਰਮਨ ਕੌਰੀਆਂ ਤੋਂ।
ਠੀਕ ਹੈ ਜੀ।
ਤੇ ਮੇਰਾ ਪਿੰਡ ਹੈ ਬੱਲਰਾ, ਤੇ ਉਹ ਇੰਸਟਾਗ੍ਰਾਮ ਚਲਾਉਂਦਾ ਹੁੰਦਾ ਸੀ। ਉਹ ਬੱਲਰੇ ਮਤਲਬ ਕੌਰੀਆਂ ਬੱਗੇ ਸੀ ਬਚਪਨ 'ਚ।
ਠੀਕ ਹੈ ਜੀ।
ਤੇ ਉਹ ਇੰਸਟਾਗ੍ਰਾਮ ਚਲਾਉਂਦਾ ਹੁੰਦਾ ਸੀ ਤੇ ਉਹਨੇ ਕੁਦਰਤ ਮੈਨੂੰ ਵੀ ਫੋਨ ਤੇ ਮੇਰਾ ਅਕਾਊਂਟ ਬਣਾ ਤਾ। ਉਹ ਕਹਿੰਦਾ ਚਾਚਾ ਤੇਰਾ ਅਕਾਊਂਟ ਬਣਾ ਤਾ। ਮੈਂ ਕਿਹਾ ਵੀ ਮੈਨੂੰ ਤਾਂ ਪਤਾ ਨਹੀਂ ਮੈਂ ਚਲਾਊਂਗਾ ਕਿਵੇਂ, ਮੇਰੇ ਤਾਂ ਬਾਹਾਂ ਨਹੀਂ ਹੈਗੀਆਂ। ਉਹਨੇ ਮੈਨੂੰ, ਮੇਰੇ ਭਤੀਜੇ ਨੇ ਐਡੀ ਕੁ ਤਕੜੀ ਟ੍ਰੇਨਿੰਗ ਦਿੱਤੀ ਕਿ ਮੈਂ ਪੈਰਾਂ ਦੀ ਉਂਗਲਾਂ ਨਾਲ ਸਾਰਾ ਕੁਛ ਕਰ ਲੈਂਦਾ ਹੁਣ ਵੀ ਮੈਂ।
ਅੱਛਾ, ਫੋਨ ਚਲਾ ਲੈਂਦੇ ਹੋ?
ਹਾਂ, ਮੈਂ ਬੁਰਸ਼ ਵੀ ਕਰ ਲੈਂਦਾ, ਮੈਂ ਰੋਟੀ ਵੀ ਖਾ ਲੈਂਦਾ ਪੈਰਾਂ ਨਾਲ, ਸਾਰਾ ਕੁਛ ਕਰ ਲੈਂਦਾ। ਤੇ ਉਹ ਮੈਂ ਬੰਦੇ ਦਾ ਅਹਿਸਾਨ ਨਹੀਂ ਭੁੱਲ ਸਕਦਾ, ਉਹਨੇ ਮੈਨੂੰ ਗੁਣ ਦਿੱਤਾ। ਤੇ ਬਸ ਉੱਥੋਂ ਹੀ ਸਾਡੀ ਉਹਨੇ ਫਰੈਂਡ ਰਿਕੁਐਸਟ ਭੇਜਤੀ, ਇਹਨਾਂ ਨੇ ਅੱਗੋਂ ਐਕਸੈਪਟ ਕਰ ਲਈ ਤੇ ਐਂ ਸਾਡੀ ਗੱਲ ਹੋਣ ਲੱਗ ਗਈ। ਪਹਿਲਾਂ ਤਾਂ ਮੈਂ ਹਰਮਨ ਹੀ ਚੈਟ ਕਰਦਾ ਰਿਹਾ 6 ਮਹੀਨੇ। ਚਲੋ ਸਾਡੀ
ਅੱਛਾ, ਮੰਨ ਲਓ ਤੁਹਾਡਾ ਭਤੀਜਾ ਇਹਨਾਂ ਨਾਲ ਚੈਟ ਕਰਦਾ ਰਿਹਾ।
ਹਾਂ, ਪਰ ਮੈਸੇਜ ਉਹ ਮੇਰੇ ਦਿਲੋਂ ਜਾ ਰਹੀ ਸੀ।
ਠੀਕ ਠੀਕ।
ਉਹ ਮੈਂ ਮੇਰੇ ਲਵੇ ਬਹਿ ਕੇ
ਵੀ ਮੰਨ ਲਓ ਜੋ ਤੁਹਾਡੀਆਂ ਦਿਲ ਦੀਆਂ ਭਾਵਨਾਵਾਂ ਸੀ, ਉਹਨਾਂ ਨੇ ਸ਼ੇਅਰ ਕੀਤੀਆਂ।
ਹਾਂਜੀ, ਵੋਇਸ ਮੈਸੇਜ ਭੇਜਦੇ ਸੀ।
ਮੈਂ ਉਹਨੂੰ ਦੱਸਦਾ ਸੀ ਵੀ ਆਹ ਲਿਖ, ਉਹ ਮੈਨੂੰ ਕਹਿੰਦਾ ਚਾਚਾ ਇੱਧਰੋਂ ਆਹ ਮੈਸੇਜ ਆ ਗਿਆ, ਤੇ ਫਿਰ ਮੈਂ ਉਹਨੂੰ ਕਹਿੰਦਾ ਸੀ ਵੀ ਆਹ ਲਿਖ ਪੁੱਤਰਾ, ਉਹ ਉਹੀ ਕੁਛ ਲਿਖਦਾ ਸੀਗਾ।
ਬਾਈ ਜੀ, ਤੁਹਾਡੀ ਏਜ ਕਿੰਨੀ ਹੋਣੀ?
ਮੇਰੀ 33 ਸਾਲ ਜੀ।
ਤੇ ਤੁਹਾਡੀ ਭੈਣ ਜੀ?
ਮੇਰੀ 21 ਸਾਲ ਜੀ।
ਤੁਹਾਡੀ ਮੰਨ ਲਓ,
ਮੇਰੀ ਬਾਹਾਂ ਵੱਢਣ ਦਾ ਕਾਰਨ ਵੀ ਹੈਗੇ ਜੀ ਇੱਕ।
ਮੈਂ ਇਹ ਪੁੱਛ ਰਿਹਾ ਸੀਗਾ ਵੀ ਤੁਹਾਡੀ ਮੰਨ ਲਓ ਏਜ ਦੇ ਵਿੱਚ ਕਾਫੀ ਡਿਫਰੈਂਸ ਹੈ, ਤੇ ਉਹ ਏਜ ਦਾ ਮੈਟਰ ਤੁਹਾਡੇ 'ਤੇ ਕੋਈ ਮੰਨ ਲਓ ਅੜਚਨ ਬਣਿਆ ਨਹੀਂ ਹੈਗਾ?
ਨਹੀਂ, ਫਿਰ ਜਦੋਂ ਮੈਂ ਅਪਾਹਿਜ ਲਈ ਐਕਸੈਪਟ ਕਰ ਲਿਆ ਨਾ, ਫਿਰ ਏਜ ਕੀ ਦੇਖਣੀ ਸੀਗੀ।
ਹਾਂਜੀ।
ਨਾਲੇ ਬਾਈ ਜੀ ਮੈਂ ਇਹਨਾਂ ਨੂੰ ਪਹਿਲਾਂ ਦੱਸਤਾ ਸੀਗਾ ਵੀ ਮੇਰੀ ਬਾਹਾਂ ਵੱਢ ਗਈਆਂ ਸੀ।
ਠੀਕ।
ਉਹ ਇੱਕ ਸਾਡੀ ਲੜਾਈ ਹੋ ਗਈ ਸੀ, ਇੱਕ ਜੱਟ ਮਹਿਕਮੇ ਚੈਨਲ ਵਾਲਾ ਹੈ, ਉਹਨੇ ਮੇਰੀ ਦੋਨੇ ਬਾਹਾਂ ਵੱਢੀਆਂ ਸੀ।
ਅੱਛਾ ਅੱਛਾ।
ਹਾਂ ਹਾਂ, ਮਤਲਬ ਬਲਕਾਰ ਹੈ ਮੌੜਾਂ ਤੋਂ।
ਤੇ ਉਹਨਾਂ ਦੇ ਨਾਲ ਝਗੜਾ ਹੋਣ ਤੋਂ ਬਾਅਦ ਤੁਹਾਡੀਆਂ ਇਹ ਦੋਨੇ ਬਾਹਾਂ ਮੰਨ ਲਓ ਅਪਾਹਿਜ ਹੋ ਗਈਆਂ ਸੀ, ਵੀ ਬਚਪਨ ਤੋਂ ਨਹੀਂ ਅਪਾਹਿਜ?
ਹਾਂ, ਦੋਨੇ ਬਾਹਾਂ ਉਹਨਾਂ ਨੇ ਹੀ ਵੱਢੀਆਂ ਸੀ ਮੇਰੀਆਂ। ਨਹੀਂ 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 ਨਹੀਂ, ਬਚਪਨ ਤੋਂ ਨਹੀਂ।
ਬਹੁਤ ਦੇਖੋ ਜੀ, ਦੁਖਦਾਇਕ ਇੱਕ ਆਪਾਂ ਘਟਨਾ ਕਹਿ ਸਕਦੇ ਹਾਂ ਜਾਂ ਲੜਾਈ ਦਾ ਇੱਕ ਹਸ਼ਰ ਮਾੜਾ ਹੁੰਦਾ ਹੈ, ਜਿਹਦੇ 'ਚ ਵੀਰ ਨੇ ਆਪਣੀਆਂ ਜਿਹੜੀਆਂ ਦੋਨੇ ਬਾਹਾਂ ਸੀ ਗਵਾਤੀਆਂ। ਪਰ ਜ਼ਿੰਦਗੀ ਦਾ ਇੱਕ ਹਸੀਨ ਸਫ਼ਰ ਜਿਹਨੂੰ ਆਪਾਂ ਇੱਕ ਮੈਰਿਜ ਦਾ ਕਹਿ ਸਕਦੇ ਹਾਂ, ਅਤੇ ਉਹ ਵੀ ਲਵ ਮੈਰਿਜ, ਅਤੇ ਉਹ ਵੀ ਮੰਨ ਲਓ ਵੀ ਬਹੁਤ ਵੱਡਾ ਜਿਗਰਾ ਹੋਣਾ ਚਾਹੀਦਾ ਕਿ ਕਿਸੇ ਅਪਾਹਿਜ ਇਨਸਾਨ ਨਾਲ ਵਿਆਹ ਕਰਾਉਣਾ ਹੈ ਨਾ। ਅਤੇ ਇਹ ਚੀਜ਼ ਭੈਣ ਨੂੰ ਚੰਗੀ ਤਰ੍ਹਾਂ ਪਤਾ ਸੀ ਵੀ ਇਹ ਨਾ ਆਪਣੇ ਹੱਥ ਨਾਲ ਰੋਟੀ ਪਾਣੀ ਖਾ ਸਕਦੇ ਨੇ, ਨਾ ਕੋਈ ਕੰਮ ਕਰ ਸਕਦੇ ਨੇ, ਪਰ ਫਿਰ ਵੀ ਇਹਨਾਂ ਨੇ ਐਕਸੈਪਟ ਕੀਤਾ। ਜਿੱਥੇ ਅੱਜ ਕੱਲ੍ਹ ਦੇ ਲੋਕ ਮੰਨ ਲਓ ਪਿਆਰ ਨੂੰ ਬਦਨਾਮ ਕਰਦੇ ਆ ਹੈ ਨਾ, ਮੁਹੱਬਤ ਨੂੰ ਬਦਨਾਮ ਕਰਦੇ ਆ, ਅਤੇ ਇਹੋ ਜਿਹੇ ਇਨਸਾਨ ਵੀ ਨੇ ਜਿਨ੍ਹਾਂ ਨੇ ਉਹਨਾਂ ਰਿਸ਼ਤਿਆਂ ਨੂੰ, ਪਵਿੱਤਰ ਰਿਸ਼ਤੇ ਨੂੰ ਮੰਨ ਲਓ ਨੀਂਹ ਹੈ ਜਿਹੜੀ ਉਹਦੀ ਕਾਇਮ ਰੱਖੀ।
ਬਾਈ ਜੀ ਜਦੋਂ ਸਾਡੀ ਮੈਰਿਜ ਹੋਈ ਹੈ, ਮਤਲਬ ਸਾਨੂੰ ਜੱਜ ਸਾਹਿਬ ਨੇ ਸਨਮਾਨਿਤ ਕੀਤਾ, ਸਾਨੂੰ ਪੰਜਾਬ ਗੌਰਮੈਂਟ ਨੇ ਕੀਤਾ, ਸੈਂਟਰ ਸਰਕਾਰ ਨੇ ਦਿੱਤਾ, ਸਾਨੂੰ ਨਿਆਂ ਮਿਲਿਆ ਸਾਡੀ ਲਵ ਸਟੋਰੀ ਦਾ।
ਬਿਲਕੁਲ ਜੀ।
ਬਹੁਤ ਵੱਡਾ, ਸਾਡੀ ਫੋਟੋਆਂ ਲੱਗੀਆਂ ਨੇ ਅਖਬਾਰਾਂ 'ਚ, ਵਾਇਰਲ ਬਹੁਤ ਹੋਈਆਂ ਅਸੀਂ।
ਅਤੇ ਅਕਸਰ ਭੈਣੇ ਜਦੋਂ ਤੁਸੀਂ ਮੰਨ ਲਓ ਸਹੁਰੇ ਵਗੈਰਾ ਜਾਂਦੇ ਹੋ, ਅਤੇ ਉਦੋਂ ਫਿਰ ਗੱਡੀ ਤੁਸੀਂ ਡਰਾਈਵ ਕਰਦੇ ਹੋ?
ਹਾਂਜੀ। ਹਾਂਜੀ, ਮੈਂ ਖੁਦ ਡਰਾਈਵ ਕਰਦੀ।
ਅਤੇ ਨਾਲ ਬਹਿ ਜਾਂਦੇ ਨੇ।
ਹਾਂਜੀ।
ਚਲੋ ਬਹੁਤ ਵਧੀਆ ਇਹ ਵੀ ਇੱਕ, ਚਲੋ ਜ਼ਿੰਦਗੀ ਆ ਨਾ, ਸੌਖੀ ਲੰਘਣੀ ਚਾਹੀਦੀ ਹੈ ਜਿਵੇਂ ਮਰਜ਼ੀ ਹੈ, ਖੁਸ਼ੀ ਹੋਣੀ ਚਾਹੀਦੀ ਹੈ।
ਹਾਂਜੀ, ਜ਼ਿੰਦਗੀ 'ਚ ਖੁਸ਼ੀ ਹੋਣੀ ਚਾਹੀਦੀ ਹੈ, ਔਖੇ ਸੌਖੇ ਦੇ ਠੀਕ ਹੈ।
ਤੇ ਤੁਹਾਡੇ ਜਿਹੜੇ ਮੰਨ ਲਓ ਰਿਸ਼ਤੇਦਾਰ ਸੀ ਜਾਂ ਭੈਣ ਭਾਈ ਸੀ ਜਾਂ ਤੁਹਾਡੀਆਂ ਸਹੇਲੀਆਂ ਸੀ, ਵੀ ਅਕਸਰ ਹੀ ਆਪਾਂ ਕਹਿ ਦਿੰਦੇ ਹਾਂ ਨਾ।
ਦੇਖੋ, ਇਹ ਜ਼ਿੰਦਗੀ ਮੈਂ ਕੱਢਣੀ ਆ ਨਾ, ਕਿਸੇ ਨੇ ਨਹੀਂ ਕੱਢਣੀ।
ਹਾਂਜੀ।
ਤਾਂ ਲੋਕ ਤਾਂ ਬੋਲਦੇ ਰਹਿੰਦੇ। ਅੱਜ ਸਾਨੂੰ ਦੇਖ ਕੇ ਕਈ ਲੋਕ ਬਹੁਤ ਚੰਗਾ ਹੀ ਬੋਲਦੇ, ਕਈ ਲੋਕ ਮਾੜਾ ਹੀ ਬੋਲਦੇ ਆ। ਕਈ ਇਹਨਾਂ ਨੂੰ ਕਹਿੰਦੇ ਆ ਗਲੀ ਗੁਆਂਢ 'ਚ ਕਿ ਇਹ ਤੇਰੇ ਬਸ ਨਹੀਂ ਤਾਂ ਹੈ ਨਹੀਂ, ਤੂੰ ਕੁਛ ਵੀ ਲਿਆ ਕੇ ਦੇਈ ਚੱਲ, ਕੁਛ ਵੀ ਕਰੀ ਚੱਲ ਨਾ। ਮੈਨੂੰ ਵੀ ਕਹਿੰਦੇ ਆ ਕਿ ਤੂੰ ਕਿਉਂ ਇਹਦੇ ਬੈਠੇ, ਤੇਰਾ ਅਸੀਂ ਦੁਬਾਰਾ ਰਿਸ਼ਤਾ ਕਰਵਾ ਦਿੰਦੇ ਆ। ਪਰ ਮੈਂ ਲੋਕਾਂ ਦੀ ਨਹੀਂ ਸੁਣਦੀ, ਇਹ ਵੀ ਨਹੀਂ ਸੁਣਦੇ ਹੈਗੇ, ਤਾਂ ਸਾਡਾ ਨਿਭ ਰਿਹਾ।
ਤੇ ਉਹੀ ਗੱਲ ਕਹਿੰਦੇ ਆ ਨਾ ਭੈਣੇ, ਜਦੋਂ ਮੰਨ ਲਓ ਆਪਾਂ ਕਿਸੇ ਰਿਸ਼ਤੇ ਦੇ ਵਿੱਚ ਆ ਨਾ, ਮੰਨ ਲਓ ਅਫੇਅਰ ਦੇ ਵਿੱਚ ਆਉਂਦੇ ਆ, ਉਦੋਂ ਆਪਾਂ ਨੂੰ ਬੜੀਆਂ ਕਈ ਚੀਜ਼ਾਂ ਚੰਗੀਆਂ ਲੱਗਦੀਆਂ ਨੇ, ਪਰ ਜਿਉਂ-ਜਿਉਂ ਆਪਣਾ ਉਹਦਾ ਸਮਾਂ ਲੰਘਦਾ ਰਹਿੰਦਾ, ਤੁਹਾਨੂੰ ਇਸ ਚੀਜ਼ ਦਾ ਅਹਿਸਾਸ ਹੁੰਦਾ ਸੀ ਕਿਤੇ ਵੀ ਅਸੀਂ ਕੋਈ ਗਲਤ ਸਟੈਪ ਚੱਕਿਆ ਜਾਂ ਨਹੀਂ ਚੱਕਿਆ ਨਾ, ਕਈ ਵਾਰੀ ਦਿਲ 'ਚ ਕੋਈ ਗੱਲ ਆਉਂਦੀ ਹੋਵੇ?
ਹਾਂਜੀ। ਨਹੀਂ, ਮੈਨੂੰ ਤਾਂ ਹੀ ਲੱਗਦਾ ਕਿ ਮੈਂ ਸਹੀ ਕੀਤਾ ਕਿ ਮੇਰੀ ਜ਼ਿੰਦਗੀ ਜਿਵੇਂ ਪਹਿਲਾਂ ਸੀ ਉਵੇਂ ਹੀ ਹੁਣ ਆ। ਮੈਂ ਉਵੇਂ ਹੁਣ ਖੁਸ਼ ਆ, ਮੈਨੂੰ ਕੋਈ ਆਏਂ ਹੈ ਨਹੀਂ, ਅਫਸੋਸ ਨਹੀਂ ਗਾ ਕਿ ਮੈਂ ਵਿਆਹ ਕਿਉਂ ਕਰਵਾਇਆ ਜਾਂ ਮੈਂ ਕੁਛ ਸੋਚ ਕੇ, ਏਦਾਂ ਕੁਛ ਨਹੀਂ ਹੈਗਾ।
ਬਾਈ ਜੀ, ਮੈਂ ਇਹਨਾਂ ਨੂੰ ਪਹਿਲਾਂ ਕਹਿਤਾ ਸੀਗਾ ਵੀ ਜੇ ਤੂੰ ਮੇਰੇ ਨਾਲ ਸਾਰੀ ਜ਼ਿੰਦਗੀ ਕੱਟੇਂਗੀ ਤਾਂ ਫਿਰ ਆਪਾਂ ਵਿਆਹ ਕਰਾਵਾਂਗੇ, ਤੇ ਜੇ ਤੂੰ ਮੈਨੂੰ ਅੱਧ ਵਿਚਾਲੇ ਛੱਡਣਾ ਤਾਂ ਤੂੰ ਮੈਨੂੰ ਅੱਜ ਹੀ ਜਵਾਬ ਦੇ।
ਠੀਕ ਆ। ਮੈਨੂੰ ਇਹਨਾਂ ਦੀ ਕੰਡੀਸ਼ਨ ਦੇਖ ਕੇ ਏਦਾਂ ਚੰਗਾ ਨਹੀਂ ਲੱਗਿਆ ਕਿ ਮੈਂ ਇਹਨਾਂ ਨਾਲ ਗੱਲ ਕਰਕੇ ਇਹਨਾਂ ਨੂੰ ਛੱਡਾਂ।
ਹਾਂ, ਤੁਸੀਂ ਪਹਿਲਾਂ ਤਾਂ ਅਸੀਂ ਕਹਿ ਸਕਦੇ ਹਾਂ ਕਿ ਉਦੋਂ ਤਾਂ ਸਾਡੇ ਕੁਝ ਵੀ ਨਹੀਂ ਸੀ, ਜਦੋਂ ਅਸੀਂ ਵਾਇਰਲ ਹੋਏ ਹਾਂ ਸ਼ਾਦੀ ਤੋਂ ਬਾਅਦ, ਮੈਰਿਜ ਤੋਂ ਬਾਅਦ, ਉਹ ਤੋਂ ਬਾਅਦ ਸਾਨੂੰ ਪੈਸੇ ਹੀ ਬਹੁਤ ਆਏ ਨੇ।
ਤਾਂ ਫਿਰ ਮੈਂ
ਤੁਸੀਂ ਦੇਖ ਹੀ ਸਕਦੇ ਹੋ ਆਪਣਾ ਘਰ।
ਹਾਂਜੀ ਹਾਂਜੀ ਬਾਈ ਜੀ, ਹੁਣ ਤਾਂ ਰੰਗ ਲੱਗਿਆ ਹੋਇਆ।
ਹਾਂ, ਪਰਮਾਤਮਾ ਦੀ ਮਿਹਰ ਹੈ।
ਇਹ ਬਾਈ ਜਦੋਂ ਮੰਨ ਲਓ ਤੁਹਾਡੀ ਮੈਰਿਜ ਹੋ ਗਈ ਸੀ ਹਨਾ, ਤੁਸੀਂ ਦੱਸ ਰਹੇ ਹੋ ਜਿਵੇਂ ਤੁਹਾਡੀ ਲਵ ਮੈਰਿਜ ਹੋਈ ਹੈ, ਤੇ ਉਸ ਤੋਂ ਬਾਅਦ ਤੁਹਾਨੂੰ ਪਰਿਵਾਰ ਨੇ ਐਕਸੈਪਟ ਕਰ ਲਿਆ ਸੀਗਾ ਉਹਦੀ?
ਹਾਂਜੀ ਹਾਂਜੀ। ਨਹੀਂ ਵੀਰ ਜੀ,
ਨਹੀਂ ਜੀ, ਸਾਨੂੰ 1.5 ਸਾਲ ਮਤਲਬ ਕਿ ਘਰਦਿਆਂ ਨੇ ਘਰੇ ਨਹੀਂ ਵਾੜਿਆ ਸੀ। ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਪਿੰਡਾਂ ਵਾਲਿਆਂ ਤੋਂ ਗੱਲਾਂ ਸੁਣੀਆਂ ਕਿ ਕੁੜੀ ਬਹੁਤ ਰਾਜ ਕਰਦੀ, ਉਹਨਾਂ ਦੇ ਘਰੇ ਆਹ ਚੀਜ਼ ਆ, ਇੰਨੀ ਜ਼ਮੀਨ ਆ, ਤਾਂ ਫਿਰ ਸਾਡੇ ਘਰ ਦੇ ਮਤਲਬ ਕਿ ਆਪ ਹੀ ਵਾਰ ਤਿਉਹਾਰ ਤੇ
ਅੱਛਾ।
ਸਾਡਾ ਬਾਈ ਚੰਡੀਗੜ੍ਹ ਫਲੈਟ ਲੈ ਲਿਆ ਸੀ ਅਸੀਂ
ਆਉਂਦੇ ਸੀ।
ਜਦੋਂ ਮੰਨ ਲਓ ਤੁਸੀਂ ਮੈਰਿਜ ਤੋਂ ਬਾਅਦ, ਜਿਵੇਂ ਤੁਸੀਂ ਦੱਸਦੇ ਹੋ ਵੀ ਸਾਲ ਡੇਢ ਸਾਲ ਤਾਂ ਤੁਹਾਨੂੰ ਘਰਦਿਆਂ ਨੇ ਬੁਲਾਇਆ ਹੀ ਨਹੀਂ ਸੀ, ਫਿਰ ਵਿੱਚ ਦੀ ਤੁਸੀਂ ਪਤਾ ਲੱਗਿਆ ਵੀ ਚੰਡੀਗੜ੍ਹ ਸ਼ਿਫਟ ਹੋ ਗਏ ਸੀਗੇ।
ਅਸੀਂ ਚੰਡੀਗੜ੍ਹ ਹੋ ਗਏ ਸੀ ਬਾਈ। ਅਸੀਂ ਪਤਾ ਕੀ ਹੈ, ਇਹ ਨਾ ਫੈਕਟਰੀ ਦੇ ਵਿੱਚ ਜੌਬ ਕਰਦੇ ਸੀ ਐਕਚੁਅਲੀ।
ਅੱਛਾ।
ਤੇ ਚਲੋ ਉੱਥੋਂ ਸਾਡਾ ਚੱਲ ਗਿਆ ਰੁਜ਼ਗਾਰ, ਤੇ ਫਿਰ ਤੁਹਾਨੂੰ ਪਤਾ ਬਈ ਪੀਜੀਆਂ ਦੇ ਖਰਚੇ ਕੱਢਣੇ ਕਿਹੜੇ ਸੌਖੇ ਨੇ, ਹੈਨਾ।
ਬਿਲਕੁਲ।
ਇਹਨਾਂ ਨੇ ਮੈਨੇਜਰ ਨਾਲ ਗੱਲ ਕਰੀ। ਵੈਸੇ ਤਾਂ ਤੁਹਾਨੂੰ ਪਤਾ ਹੈ ਅਪਾਹਿਜ ਬੰਦੇ ਨੂੰ ਕੋਈ ਰੱਖਦਾ ਨਹੀਂ, ਹੈ ਨਾ, ਕੌਣ ਰੱਖਦਾ ਬਾਈ ਜਦੋਂ ਬਾਂਹ ਹੀ ਨਹੀਂ ਹੈਗੀ।
ਹੂੰ ਹੂੰ ਹੂੰ।
ਤੇ ਚਲੋ ਇਹਨਾਂ ਤੇ ਤਰਸ ਖਾਇਆ ਉਹਨਾਂ ਨੇ, ਉਹਨਾਂ ਨੇ ਮੈਨੂੰ ਨੌਕਰੀ ਦਿੱਤੀ ਗੇਟ ਖੋਲ੍ਹਣ ਦੀ, ਬੈਰੀਗੇਟ ਨਹੀਂ ਹੁੰਦੇ ਨੇ ਜਿਹੜੇ, ਕਿਉਂਕਿ ਮੇਰੇ ਹੱਥਾਂ ਹੈ ਨਹੀਂ ਤੁਹਾਨੂੰ ਪਤਾ, ਤੇ ਮੈਂ ਉਹ ਪੈਰਾਂ ਨਾਲ ਇੱਧਰ ਕਰ ਦਿੰਦਾ ਸੀ ਤੇ ਉਹਨਾਂ ਨੂੰ ਐਂ ਹੀ ਵਾਪਸ ਕਰ ਲੈਂਦਾ ਸੀ।
ਹੂੰ ਹੂੰ।
ਉਹ ਮੈਨੂੰ ਲੱਗਦਾ ਦਿਨ 'ਚ ਮੈਨੂੰ 7-8 ਵਾਰੀ ਕਰਨਾ ਪੈਂਦਾ ਸੀ ਕਿਉਂਕਿ ਮਾਲਕ ਆਉਂਦਾ ਸੀ। ਹੋਰ ਵਾਸਤੇ ਉਹ ਗੇਟ ਨਹੀਂ ਸੀ, ਪਰਸਨਲੀ ਗੇਟ ਸੀ। ਤੇ ਚਲੋ ਉੱਥੋਂ ਸਾਡਾ 6-7 ਹਜ਼ਾਰ ਰੁਪਇਆ ਖਰਚਾ ਆਉਂਦਾ ਰਿਹਾ, ਤੇ ਜਿਹੜਾ ਇਹ ਲੈਂਦੀ ਸੀ 15,000 ਰੁਪਇਆ, ਚਲੋ ਸਾਡਾ ਰਾਸ਼ਨ ਪਾਣੀ ਤੇ ਕੁਛ ਤੁਹਾਨੂੰ ਪਤਾ ਬਈ ਚੰਡੀਗੜ੍ਹ ਦੇ ਖਰਚੇ।
ਟੋਟਲ ਕਿੰਨਾ ਸਮਾਂ ਤੁਸੀਂ ਉੱਥੇ ਬਿਤਾਇਆ ਚੰਡੀਗੜ੍ਹ?
1.5 ਸਾਲ।
ਫਿਰ ਉਸ ਤੋਂ ਬਾਅਦ ਜਿਹੜੀ ਤੁਹਾਡੀ ਵੀਡੀਓ ਵਗੈਰਾ ਵਾਇਰਲ ਹੋਈਆਂ ਸੀ?
ਸਾਡੀ ਜ਼ਿੰਦਗੀ ਦਾ ਚਮਕਣ ਦਾ ਇੱਕ ਤਰੀਕਾ, ਇੱਕ ਕਾਰਨ ਹੈ। ਐਕਚੁਅਲੀ ਮੈਂ ਰੋਟੀ ਖਾ ਰਿਹਾ ਸੀ ਇੱਕ ਦਿਨ, ਇਹਨੇ ਕੁਦਰਤੀਓਂ, ਮੈਂ ਪੈਰ ਨਾਲ ਰੋਟੀ ਖਾ ਰਿਹਾ ਸੀਗਾ, ਇਹਨੇ ਸੈਲਫੀ ਵੀਡੀਓ ਬਣਾ ਕੇ ਵਾਇਰਲ ਕਰਤੀ।
ਤੇ ਉਹ ਵੀਡੀਓ ਤੇ ਸਾਡੇ ਤੇ ਬਈ ਬਸ ਕਿਰਪਾ ਹੋ ਗਈ। ਮੈਂ ਤਾਂ ਕਹਿੰਦਾ ਯਾਰ ਵਾਹਿਗੁਰੂ ਦਾ ਸ਼ੁਕਰ ਹੀ ਕਰਦਾ। ਉਹ ਵੀਡੀਓ ਸਾਡੀ, ਤੁਸੀਂ ਝੂਠ ਮੰਨੋਗੇ, 2 ਮਿਲੀਅਨ ਪਾਰ ਬਾਈ, 20 ਲੱਖ ਲੋਕਾਂ ਨੇ ਦੇਖੀ। ਉਹ ਤੋਂ ਬਾਅਦ ਜਦੋਂ ਸਾਨੂੰ ਸਵੇਰੇ ਚਲੋ ਹੈ ਨਾ ਜੋਬ ਤੇ ਜਾਣਾ ਸੀ ਅਸੀਂ ਤਾਂ ਆਪਦੀ ਤੇ, ਤੇ ਜਦੋਂ ਅਸੀਂ ਜਾਣ ਲੱਗੇ, ਲੋਕ ਬਈ ਸਾਡੇ ਗੇਟਾਂ 'ਚ ਫੋਨਾਂ ਤੇ ਫੋਨ ਖੜਕ ਗਏ।
ਉੱਥੋਂ ਵਾਇਰਲ ਹੋਏ ਤੁਸੀਂ।
ਹਾਂ, ਫੋਨ ਖੜਕ ਗਏ ਬਾਈ, ਹੋਰ ਖੜਕ ਗਏ। ਸਾਨੂੰ ਕਹਿੰਦੇ ਤੁਸੀਂ ਹੋਰ ਵੀਡੀਓ ਬਣਾਓ ਪਾ ਕੇ। ਸਾਨੂੰ ਬਈ ਸਾਡੇ ਅਕਾਊਂਟ ਮੰਗਣ। ਇਹਨੇ ਇੱਕ ਵੀਡੀਓ ਫੇਰ ਪਾਤੀ। ਉਹ ਬਾਤ ਤਾਂ ਫਿਰ ਬਈ ਬਾਬੇ ਨਾਨਕ ਨੇ ਬਾਂਹ ਹੀ ਫੜ ਲਈ। ਮੈਂ ਕਹਿੰਦਾ ਅਸੀਂ ਗਿਣਵੇਂ 28 ਦਿਨਾਂ ਦੇ ਵਿੱਚ ਵਿੱਚ ਸਾਡੇ ਅਕਾਊਂਟ 'ਚ ਇੰਨੇ ਕੁ ਪੈਸੇ ਆ ਗਏ ਸੀ ਕਿ ਬਈ ਅਸੀਂ ਸਾਰੀ ਜ਼ਿੰਦਗੀ ਨਹੀਂ ਕਮਾ ਸਕਦੇ ਸੀ ਉਹ।
ਤੇ ਹੁਣ ਬਾਈ ਜੀ ਤੁਸੀਂ ਇਹ ਵੀ ਪਤਾ ਲੱਗਿਆ ਵੀ ਤੁਸੀਂ ਮੰਨ ਕੇ ਚੱਲੋ ਜਿਹੜੇ ਲੋਕਾਂ ਨੇ ਤੁਹਾਨੂੰ ਮੰਨ ਲਓ ਚੜ੍ਹਾਈ ਕੀਤੀ ਹੈ ਤੁਹਾਡੀ, ਹੈ ਨਾ, ਲੋਕਾਂ ਨੇ ਤੁਹਾਡੀਆਂ ਵੀਡੀਓ ਦੇਖੀਆਂ ਸੋ ਉਹਨਾਂ ਵੀਡੀਓ ਦੇ ਥਰੂ ਤੁਹਾਨੂੰ ਪੈਸੇ ਆਏ। ਹੁਣ ਤੁਹਾਡਾ ਆਪਦਾ ਸੋਸ਼ਲ ਮੀਡੀਆ 'ਤੇ ਅਕਾਊਂਟ ਹੈਗਾ, ਤੁਹਾਨੂੰ ਉਹਦੇ ਵਿੱਚੋਂ ਅਰਨਿੰਗ ਵੀ ਚੰਗੀ ਹੋ ਰਹੀ ਹੈ, ਨਾ?
ਬਹੁਤ ਚੰਗੀ ਬਾਈ ਜੀ।
ਤੇ ਹੁਣ ਕਈ ਵਾਰੀ ਇਹ ਵੀ ਸੁਣਨ ਚ ਆਉਂਦਾ ਵੀ ਤੁਸੀਂ ਉਹਨਾਂ ਲੋਕਾਂ ਨਾਲ ਬਦਤਮੀਜ਼ੀ ਵੀ ਕਰਦੇ ਹੋ।
ਨਾ ਨਾ ਬਾਈ, ਜਮੀ ਵੀ ਨਹੀਂ।
ਵੀ ਜਿਵੇਂ ਦੇਖੋ ਕਈ ਵਾਰੀ ਤੁਹਾਨੂੰ ਗੱਲਾਂ ਬੁਰੀਆਂ ਲੱਗਦੀਆਂ ਹੋਣਗੀਆਂ ਵੀ ਕਈ ਇਨਸਾਨਾਂ ਨਾਲ ਤੁਸੀਂ ਇੱਥੋਂ ਤੱਕ ਬਦਤਮੀਜ਼ੀ ਕਰਦੇ ਹੋ, ਤੁਸੀਂ ਬੰਦੇ ਨੂੰ ਬੰਦਾ ਨਹੀਂ ਸਮਝਦੇ ਹੋਣਾ।
ਬਾਈ ਜੀ ਪਤਾ ਕੀ ਹੈ, ਉਹ ਨਹੀਂ ਹੁੰਦਾ ਗੱਲ, ਮੈਂ ਤੁਹਾਨੂੰ ਗੱਲ ਦੱਸਦਾ ਐਕਚੁਅਲੀ।
ਦੇਖੋ ਗੱਲ ਤੇ ਨਾ ਜਿਹੜੀ ਅਸੀਂ ਵੀਡੀਓ ਪਾਈ ਹੈ, ਲੋਕ ਗਲਤ ਕਮੈਂਟ ਕਰਨਗੇ ਤਾਂ ਫਿਰ ਅਸੀਂ ਉਹਨਾਂ ਨੂੰ ਕੁਝ ਬੋਲਾਂਗੇ।
ਨਹੀਂ, ਉਹ ਤਾਂ ਭੈਣੇ ਲੋਕਾਂ ਦਾ ਕੰਮ ਹੈ, ਦੇਖੋ ਲੋਕਾਂ ਦਾ ਮੂੰਹ ਥੋੜ੍ਹੀ ਫੜਿਆ ਜਾ ਸਕਦਾ।
ਮੂੰਹ ਤਾਂ ਨਹੀਂ ਫੜਿਆ ਜਾਂਦਾ ਜੀ।
ਪਰ ਕੋਈ ਇਨਸਾਨ ਆਖਰ ਨੂੰ ਤੁਸੀਂ ਬਣੇ ਤਾਂ ਲੋਕਾਂ ਦੀ ਵਜ੍ਹਾ ਕਰਕੇ ਹੋ।
ਬਾਈ ਜੀ ਮੇਰੀ ਗੱਲ ਸੁਣੋ, ਜੇ ਕੋਈ ਸੜਿਆ ਜਿਹਾ ਹੁਣ 20 ਰੁਪਏ ਦਾ ਨੈਟ ਪਵਾ ਕੇ ਕਮੈਂਟ ਕਰੂਗਾ ਬਾਈ, ਫਿਰ ਉਹ ਤਾਂ ਨਹੀਂ ਜਰਿਆ ਜਾਂਦਾ ਯਾਰ।
ਉਹ ਫਿਰ ਕਿਤੇ ਨਾ ਕਿਤੇ ਬਾਈ ਜੀ ਐਟੀਟਿਊਡ ਤਾਂ ਫਿਰ ਆ ਹੀ ਜਾਂਦਾ। ਉਹ ਚਲੋ ਥੋੜ੍ਹਾ ਜਿਹਾ ਤੁਹਾਡੇ 'ਚ ਵੀ ਆਇਆ, ਇਹ ਹੁੰਦਾ ਹੀ ਹੈ।
ਨਹੀਂ ਬਈ, ਬਾਈ ਜੀ ਐਟੀਟਿਊਡ ਦੀ ਗੱਲ ਨਹੀਂ ਹੈਗੀ, ਪਤਾ ਕੀ ਹੈ ਯਾਰ, ਅਸੀਂ ਵੀ ਚਲੋ ਮੈਂ ਨਹੀਂ ਕਹਿੰਦਾ ਮਿਹਨਤ ਹੈ ਸਾਡੀ ਵੀ, ਅਸੀਂ ਕਿਹੜਾ ਮਿਹਨਤ ਨਹੀਂ ਕਰੀ ਬਾਈ।
ਇੱਕ ਅਸੀਂ ਤੁਹਾਡੀ ਵੀਡੀਓ ਦੇਖੀ ਸੀ, ਉਹ ਮੇਰੇ ਖਿਆਲ ਹੋਊਗੀ 2 ਕੁ ਮਹੀਨੇ ਪੁਰਾਣੀ, ਜਿਹਦੇ 'ਚ ਤੁਸੀਂ ਇੱਕ ਬੱਸ ਸਟੈਂਡ 'ਤੇ ਸੀ ਅਤੇ ਭੈਣ ਹੋਰੇ ਵੀ ਨਾਲ ਸੀ, ਅਤੇ ਤੁਸੀਂ ਕਿਸੇ ਇਨਸਾਨ ਨੂੰ ਕਹਿ ਰਹੇ ਸੀ ਵੀ ਅਸੀਂ ਗੋਲੀ ਮਾਰ ਦਾਂਗੇ।
ਹੂੰ। ਬਾਈ ਜੀ ਪਤਾ ਕੀ ਹੈ, ਐਕਚੁਅਲੀ ਗੱਲ ਕੀ ਸੀ, ਉਹਨਾਂ ਯਾਰ ਕਾਰ ਦਾ ਸ਼ੀਸ਼ਾ ਖੜਕਾਈ ਗਿਆ, ਉਹ ਯਾਰ ਹਟ ਹੀ ਨਹੀਂ ਹੈਗਾ ਯਾਰ। ਤੇ ਮੈਂ ਵੀ ਪਰੇਸ਼ਾਨ ਬਹੁਤ ਸੀ, ਬਹੁਤ ਜ਼ਿਆਦਾ ਪਰੇਸ਼ਾਨ ਸੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮੈਂ ਗੋਲੀ ਮਾਰ ਸਕਦਾ ਬਾਈ ਯਾਰ।
ਨਹੀਂ, ਫਿਰ ਉਹ ਲਹਿਜਾ ਤਾਂ ਹੈਗਾ ਸੀ ਨਾ, ਉਹ ਐਟੀਟਿਊਡ ਤਾਂ ਹੈਗਾ ਸੀ।
ਬਾਈ ਜੀ ਮੈਂ ਲਵੇ ਲਵੇ ਖੜਿਆ ਸੀ, ਉਹ AI ਨਾਲ ਮੇਰੇ ਹੱਥ ਲਾਤੇ, ਉਹਦੇ ਗੋਲੀ ਮਰਵਾਤੀ।
ਇੱਕ ਦੇਖੋ ਬਾਈ ਜੀ, ਇੱਕ ਉਹ ਇਨਸਾਨ ਆ ਜਿਹੜਾ ਪਹਿਲਾਂ ਟੋਭੇ 'ਤੇ ਡੰਗਰ ਨਵਾਉਂਦਾ ਹੋਵੇ ਅਤੇ ਖੂਹਾਂ 'ਤੇ ਬੈਠਾ ਹੋਵੇ, ਗੱਲ ਗੱਲ ਦੇ ਹਲੀਮੀ ਨਾਲ ਗੱਲ ਕਰਦਾ ਹੋਵੇ, ਹੈ ਨਾ, ਅਤੇ ਉਹ ਇੱਕੋ ਲਖਤ ਚਾਰ ਪੈਸੇ ਆਉਣ ਤੋਂ ਬਾਅਦ ਕਿਸੇ ਨੂੰ ਕਹੇ ਵੀ ਮੈਂ ਗੋਲੀ ਮਾਰ ਦੂੰ, ਅਤੇ ਉਹ ਇਹ ਵੀ ਭੁੱਲ ਜੇ ਵੀ ਉਹਦੇ ਦੋਨੇ ਬਾਹਾਂ ਨਹੀਂ ਹੈਗੀਆਂ, ਫਿਰ ਉਹਨੂੰ ਐਟੀਟਿਊਡ ਨਹੀਂ, ਹੋਰ ਬੰਦਾ ਕੀ ਕਹੂ।
ਬਾਈ ਜੀ ਇਹ AI ਦਾ ਕਮਾਲ ਹੈ ਸਾਰਾ। ਤੁਸੀਂ ਦੱਸੋ, ਤੁਸੀਂ ਆਏ ਉਰੇ ਨਿਮਰਤਾ ਨਾਲ ਮਿਲੇ ਨੀ ਤੁਹਾਨੂੰ?
ਸਾਨੂੰ ਤਾਂ ਮਿਲੇ ਹੋ, ਅਸੀਂ ਇਹ ਨਹੀਂ ਕਹਿੰਦੇ, ਪਰ ਸਾਡਾ
ਸਾਨੂੰ ਬਾਈ ਜੀ, ਸਾਨੂੰ ਤੁਸੀਂ ਇਹ ਗੱਲਾਂ ਕਰ ਰਹੇ ਹੋ ਨਾ ਵੀ ਤੁਹਾਡੇ 'ਚ ਹਲੀਮੀ ਨਹੀਂ, ਸਾਨੂੰ ਸਿੱਧੂ ਮੂਸੇਵਾਲਾ ਆਪ ਮਿਲ ਕੇ ਜਾਂਦਾ ਸੀ, ਆਪ।
ਉਹ
ਉਹ ਕਿੱਡਾ ਦੁਨੀਆ ਦਾ ਸਟਾਰ ਸੀ।
ਤਾਂ ਬਾਈ ਜੀ ਪਤਾ ਕੀ ਹੈ, ਉਹ ਤਾਂ ਲਗਭਗ ਉਹਦੇ ਮਰਨ ਤੋਂ ਬਾਅਦ ਹਰ ਉਹ ਬੰਦਾ ਜਿਹੜਾ ਕੈਮਰੇ ਮੂਹਰੇ ਬੈਠਾ ਉਹ ਸਿੱਧੂ ਦਾ ਨਾਮ ਲੈਂਦਾ।
ਬਾਈ, ਉਹ ਸਾਡੇ ਘਰੇ ਆ ਕੇ ਜਾਂਦਾ ਰਿਹਾ, ਮੈਂ ਤੁਹਾਨੂੰ ਵੀਡੀਓ ਦਿਖਾਉਂਦਾ, ਤੁਸੀਂ ਵੀਡੀਓ ਲਾ ਦੇ ਵਿੱਚ।
ਉਹ ਆਉਂਦਾ ਹੋਊ, ਪਰ ਅਸੀਂ ਤੁਹਾਡੇ ਨਾਲ ਉਹਨਾਂ ਦੀ ਕੋਈ ਵੀਡੀਓ ਨਹੀਂ ਦੇਖੀ।
ਫਿਰ ਤੁਸੀਂ ਐਂ ਦੱਸੋ, ਫਿਰ ਉਹ ਸਾਨੂੰ ਕਿਉਂ ਮਿਲ ਕੇ ਜਾਂਦਾ ਰਿਹਾ ਜੇ ਉਹਨੂੰ ਪਿਆਰ ਸੀ?
ਉਹ ਅਸੀਂ ਮੰਨਦੇ ਹਾਂ, ਪਰ ਸਿੱਧੂ ਮੂਸੇਵਾਲੇ ਨਾਲ ਅਸੀਂ ਤੁਹਾਡੀ ਕੋਈ ਵੀਡੀਓ ਨਹੀਂ ਦੇਖੀ ਅੱਜ ਤੱਕ।
ਬਾਈ ਜੀ, ਅਸੀਂ ਫੇਮ ਨਹੀਂ ਖੱਟਣਾ ਚਾਹੁੰਦੇ, ਉਹ ਸਾਡੀ ਪਰਸਨਲ ਲਾਈਫ ਹੈ, ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਅਸੀਂ ਜੇ ਕਹਿੰਦੇ ਹੋ।
ਉਹ ਵਧੀਆ ਗੱਲ ਹੈ। ਚਲੋ ਮੁੱਕਦੀ ਗੱਲ ਇਹ ਹੈ ਬਾਈ ਜੀ, ਆਪਾਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਉਹ ਜੋੜੀ ਹੈ ਜਿਹੜੀ ਰਾਤੋਂ ਰਾਤ ਵਾਇਰਲ ਹੋਈ ਸੀ। ਬਾਈ ਜੀ ਦੇ ਦੋਨੇ ਬਾਹਾਂ ਨਹੀਂ ਹੈਗੀਆਂ। ਚਾਹੇ ਲੋਕ ਕਹਿੰਦੇ ਨੇ ਵੀ ਪਹਿਲਾਂ ਵਾਲੀ ਜ਼ਿੰਦਗੀ 'ਚ ਤੇ ਹੁਣ ਵਾਲੀ ਜ਼ਿੰਦਗੀ 'ਚ ਇਹਨਾਂ ਦਾ ਬਹੁਤ ਡਿਫਰੈਂਸ ਹੈ। ਇਹਨਾਂ ਦੇ ਨਾਲ ਰਹਿਣ ਵਾਲੇ ਉਹ ਇਨਸਾਨ ਜਿਨ੍ਹਾਂ ਨੇ ਇਹਨਾਂ ਦੇ ਨਾਲ ਇਕੱਠੇ ਖੇਡੇ ਨੇ, ਇਕੱਠੇ ਟੋਭਿਆਂ 'ਤੇ ਇਹ ਨਹਾਉਂਦੇ ਰਹੇ ਨੇ, ਡੰਗਰ ਨਵ੍ਹਾਉਂਦੇ ਰਹੇ ਨੇ, ਉਹਨਾਂ ਲੋਕਾਂ ਦੇ ਦੱਸਣ ਮੁਤਾਬਕ ਵੀ ਇਹ ਅੱਜ ਕੱਲ੍ਹ ਜਿਵੇਂ ਉਹ ਦੱਸਦੇ ਨੇ, ਅਸੀਂ ਨਹੀਂ ਕਹਿੰਦੇ ਹੈਗੇ, ਪਰ ਇਹਨਾਂ ਦੇ ਨਾਲ ਰਹਿਣ ਵਾਲੇ ਦੱਸਦੇ ਨੇ ਵੀ ਇਹਨਾਂ ਦੀ ਲਾਈਫ ਦੇ ਵਿੱਚ ਬਹੁਤ ਚੇਂਜ ਆਇਆ, ਭੈਣ ਜੀ ਕਰਕੇ ਆਇਆ। ਅਤੇ ਅੱਜ ਇਹ ਆਪਣਾ ਵਧੀਆ ਖੁਸ਼ ਨੇ, ਵੀਡੀਓ ਇਹਨਾਂ ਦੀਆਂ ਚੰਗੀਆਂ ਵਾਇਰਲ ਹੁੰਦੀਆਂ ਨੇ। ਅਤੇ ਹਾਂ, ਨਾਲ ਨਾਲ ਜਿੱਥੇ ਇਹਨਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਅਤੇ ਲੋਕ ਕਹਿੰਦੇ ਨੇ, ਅਸੀਂ ਵੀ ਕਹਿੰਦੇ ਵੀ ਇਹਨਾਂ 'ਚ ਹੰਕਾਰ ਵੀ ਬਹੁਤ ਜ਼ਿਆਦਾ ਆਇਆ ਹੋਇਆ। ਬਾਕੀ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਚੰਗੀ ਲੱਗੀ ਜਾਂ ਮਾੜੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਸ਼ੇਅਰ ਕਰਕੇ ਦੱਸਿਓ। ਇਹ ਵੀਡੀਓ ਅਸੀਂ ਇੱਕ ਮਨੋਰੰਜਨ ਦੇ ਪਰਪਜ਼ ਵਾਸਤੇ ਬਣਾਈ ਹੈ। ਇਹਦੇ 'ਚ ਕੋਈ ਮੰਨ ਕੇ ਚੱਲੋ ਕੋਈ ਬੰਦਾ ਅਪਾਹਿਜ ਨਹੀਂ ਹੈਗਾ, ਇਹ ਦੋਨੇ ਮੈਰਿਡ ਵੀ ਨਹੀਂ ਹੈਗੇ। ਇਹ ਸਾਡੀ ਆਪਣੀ ਇੱਕ ਵੱਖਰੀ ਟੀਮ ਹੈ।
ਆ ਦੇਖ, ਆ ਦੇਖ,
ਇਹ ਅਸੀਂ ਉਦੋਂ ਉਸ ਟਾਈਮ ਲਈ ਬਣਾਉਂਦੇ ਹਾਂ ਤਾਂ ਕਿ ਇਸ ਜਿਹੜੀ ਭੱਜ ਦੌੜ ਵਾਲੀ ਜ਼ਿੰਦਗੀ ਹੈ ਉਹਦੇ 'ਚੋਂ 10 ਮਿੰਟ ਬੰਦੇ ਹੱਸ ਸਕਣ, ਅਸੀਂ ਰਿਲੈਕਸ ਮੂਡ ਦੇ ਵਿੱਚ ਹੋ ਸਕੀਏ।
ਆ ਗੱਜੋ,
ਇਹ ਵੀ ਸਾਡੀ ਆਪਦੀ ਗੁੜੀਆ ਹੈ, ਠੀਕ ਹੈ, ਸਾਡੇ ਨਾਲ ਕੰਮ ਕਰਦੀ ਹੈ। ਉਹ ਵੀ ਸਾਡਾ ਭਰਾ ਹੈਗਾ, ਉਹਦੇ ਦੋਨੇ ਬਾਹਾਂ ਨੇ, ਚੰਗਾ ਭਲਾ ਕੰਮ ਵੀ ਕਰਦਾ, ਠੀਕ ਹੈ।
ਆ ਦੇਖ
ਅਤੇ ਉਹ ਜਿਹੜਾ ਕੈਮਰਾਮੈਨ ਹੈ ਉਹ ਵੀ ਸਾਡਾ ਆਪਦਾ। ਮੈਨੂੰ ਬਈ ਤੁਸੀਂ ਜਾਣਦੇ ਹੋ, ਅਸੀਂ ਇਹ ਸਿਰਫ ਫਨ ਵਾਸਤੇ ਵੀਡੀਓ ਬਣਾਈ ਹੋਈ ਹੈ।
ਜੁਗਨੂ ਤੇ ਨਾਲ ਸਾਧ ਜੱਟ।
ਧੰਨਵਾਦ।
ਤੇ ਦਿਲ ਤੇ ਨਾ ਲਾਇਓ ਵੀਰ ਬਣ ਕੇ ਕੋਈ ਵੀ ਵੀਡੀਓ, ਕਿਤੇ ਦਿਲ ਤੇ ਲਾ ਲਓ ਵੀ ਯਾਰ ਪਤਾ ਨਹੀਂ ਕਿ ਸਾਨੂੰ ਪਾਈਜਾਂ ਨੂੰ ਕਹਿਤਾ, ਅਸੀਂ ਤਾਂ ਯਾਰ ਪਿਆਰ ਵਾਲਾ ਕਰਦੇ ਯਾਰ।
ਅਤੇ ਇੱਕ ਗੱਲ ਹੋਰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਦੀ ਕੋਈ ਲਵ ਮੈਰਿਜ ਨਹੀਂ ਹੋਈ।